ਵਾਤਾਵਰਣ ਨੂੰ ਸੰਭਾਲਣਾ ਸਾਰਿਆਂ ਦੀ ਜ਼ਿੰਮੇਵਾਰੀ ਹੈ। ਉਪਰਲੈਂਡਜ਼ ਵਾਤਾਵਰਣ ਸਾਡਾ ਬੜਾ ਖਰਾਬ ਹੋ ਰਿਹਾ ਹੈ। 66 ਦੇ ਕਰੀਬ ਤਰੀ ਪੂਰਾ ਅਸੀਂ ਲੈ ਕੇ ਆਏ ਹਾਂ ਜਿੱਦਾਂ ਕਾਪਰੀ ਮੈਡਨ ਸਿਆ 450 ਲਗਾ ਚੁੱਕੇ ਹਾਂ। 130 ਦੇ ਕਰੀਬ ਅੱਜ ਸੀਡ ਲਗਾਏ ਆ ਤੇ ਅਗਲੇ ਟਾਈਮ ਦੇ ਅਸੀਂ ਇਹਨੂੰ ਹੋਰ ਵਧਾਵਾਂਗੇ। ਇਹਦੇ ਵਿੱਚ ਕਾਰਪੋਰੇਸ਼ਨ ਦਾ ਜਿਹੜਾ ਸਾਡਾ ਟਾਰਗੇਟ ਹੈ 33000 ਪੌਦਿਆਂ ਦਾ ਟਾਰਗੇਟ ਹੈ। ਜਿਹੜੀ ਸ਼ੁਰੂਆਤ ਅਸੀਂ ਕਰ ਰਹੇ ਹਾਂ ਅੱਜ ਤੋਂ ਅਸੀਂ 460 ਜਿਹੜੇ ਹੈਗੇ ਪਲਾਂਟ ਸਾਡੇ ਲਗਾ ਦਿੱਤੇ ਆ ਅੱਜ ਤੱਕ ਤਕਰੀਬਨ 2500 ਪੌਦੇ ਲਗਾਏ ਗਏ ਨੇ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਸ਼ੁੱਧ ਰੱਖਣ ਵਾਸਤੇ ਨਗਰ ਨਿਗਮ ਕਪੂਰਥਲਾ ਅਗਵਾਈ ਇਸੇ ਤਹਿਤ ਹੀ ਨਗਰ ਨਿਗਮ ਕਪੂਰਥਲਾ ਵੱਲੋਂ ਕਮਿਸ਼ਨ ਦੀ ਅਗਵਾਈ ਹੇਠ ਪੌਦੇ ਲਗਾਏ ਗਏ ਨੇ ਅਤੇ ਠੰਡੇ ਮਿੱਠੇ ਜਲ ਦੀ ਸ਼ਬੀਲ ਲਗਾ ਕੇ ਲੋਕਾਂ ਦੇ ਹਿਰਦੇ ਠਾਰੇ ਗਏ ਨੇ ਨਗਰ ਨਿਗਮ ਕਮਿਸ਼ਨ ਨੇ ਕਿਹਾ ਕਿ ਸਾਨੂੰ ਵਾਤਾਵਰਨ ਦੀ ਸਾਂਭ ਸੰਭਾਲ ਵਾਸਤੇ ਅੱਗੇ ਆਉਣਾ ਚਾਹੀਦਾ ਅਤੇ ਸਾਨੂੰ ਆਪਣੇ ਖੇਤਾਂ ਤੇ ਘਰਾਂ ਦੇ ਲਾਗੇ ਪੌਦੇ ਲਗਾਉਣੇ ਚਾਹੀਦੇ ਨੇ ਚੰਗਾ ਜੀਵਨ ਜਿਉਣ ਵਾਸਤੇ ਚੰਗਾ ਵਾਤਾਵਰਨ ਹੋਣਾ ਬੇहद ਜ਼ਰੂਰੀ ਹੈ ਜੇ ਸਮਾਂ ਰਹਿੰਦੇ ਅਸੀਂ ਇਸ ਵੱਲ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਇਸ ਦੇ ਭਿਆਨਕ ਨਤੀਜੇ ਭੁਗਤਨੇ ਪੈਣਗੇ ਇਸ ਮੌਕੇ ਤੇ ਨਗਰ ਨਿਗਮ ਦੇ ਮੇਅਰ ਅਤੇ ਨਗਰ ਨਿਗਮ ਦੇ ਕੌਂਸਲਰ ਵੀ ਹਾਜ਼ਰ ਰਹੇ ਬਾਤਾਵਰਨ ਲੈ ਕੇ ਅੱਜ ਜਿਹੜੀ ਕਿ ਪਲਾਂਟੇਸ਼ਨ ਕੀਤੀ ਗਈ ਹੈ ਨਗਰ ਨਿਗਮ ਵੱਲੋਂ ਵੀ ਇਹ ਪ੍ਰਾਲਾ ਕੀਤਾ ਗਿਆ ਉੱਥੇ ਇਹ ਕਹਿ ਲੋ ਕਿ ਸਪੀਲ ਦੀ ਵਿਵਸਥਾ ਵੀ ਕੀਤੀ ਗਈ ਕਿਸ ਤਰੀਕੇ ਨਾਲ ਮਤ ਕੇ ਇਹ ਜਿਹੜਾ ਕਿ ਪ੍ਰੋਗਰਾਮ ਸਰ ਲਿਖਿਆ ਗਿਆ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਵਾਤਾਵਰਣ ਨੂੰ ਸੰਭਾਲਣਾ ਹੁਣ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿਉਂਕਿ ਓਵਰ ਦਾ ਹੀਅਰਜ਼ ਵਾਤਾਵਰਣ ਸਾਡਾ ਬੜਾ ਖਰਾਬ ਹੁੰਦਾ ਜਾ ਰਿਹਾ ਹੈ ਤੁਸੀਂ ਦੇਖਦੇ ਹੋਗੇ ਕਿੰਨਾ ਗਰਮ ਇਸ ਟੈਂਪਰੇਚਰ ਵਾਤਾਵਾਂ ਅਗਾਇਆ ਇਸ ਵਾਸਤੇ ਗਵਰਨਮੈਂਟ ਨੇ ਸਾਨੂੰ ਦੱਸਿਆ ਹੋਇਆ ਹੈ ਕਿ ਅਸੀਂ ਪਲਾਂਟੇਸ਼ਨ ਕਰਾਂਗੇ ਇਹਦੇ ਵਿੱਚ ਕਾਰਪੋਰੇਸ਼ਨ ਦਾ ਜਿਹੜਾ ਸਾਡਾ ਟਾਰਗੇਟ ਹੈ 35 ਹਜ਼ਾਰ ਪੌਦਿਆਂ ਦਾ ਟਾਰਗੇਟ ਹੈ ਜਿਹਦੇ ਦੀ ਸ਼ੁਰੂਆਤ ਅਸੀਂ ਕਰ ਰਹੇ ਹਾਂ ਅੱਜ ਤੋਂ ਸੀ 460 ਜਿਹੜੇ ਹੈਗੇ ਪਲਾਂਟ ਸਾਡੇ ਲੱਗ ਚੁੱਕੇ ਆ ਅੱਜ ਤੱਕ तकरीबन 250 ਪਲਾਂਟ ਜਿਹੜੇ ਹੈਗੇ ਉਹ ਲੱਗ ਗਏ ਇਹ ਜਿਹੜੀ ਹੈਗੀ ਲਗਾਤਾਰਤਾ ਦੇ ਵਿੱਚ ਡੇਲੀ ਕਿਸ ਤਰ੍ਹਾਂ ਕਿਤੇ ਕੰਡੀਸ਼ਨ ਚਾਈਸ ਚਾਈਆ ਜਾਂਦੀਆਂ ਜਿਹਦੇ ਨਾਲ ਕਿ ਸਾਡਾ ਜਿਹੜਾ ਵਾਤਾਵਰਣ ਹੈ ਸਾਡਾ এনवायरमेंट ਹੈ ਅੱਛਾ ਹੋਏਗਾ ਤੇ ਸਾਡੀ ਹੈਲਥ ਤੇ ਬੜਾ ਅੱਛਾ ਉਦਸਰ ਹੈ ਕਿਸ ਤਰੀਕੇ ਦੇ ਮੈਡਮ ਪੌਦੇ ਲਗਾਏ ਜਾ ਰਹੇ ਆ ਪੌਦੇ ਲਗਾ ਰਹੇ ਹਾਂ ਇਹ ਆਮ ਪੌਦੇ ਲਗਾ ਰਹੇ ਹਾਂ ਟੇਕ ਦੇ ਲਗਾ ਰਹੇ ਹਾਂ ਵਾਇਰ ਟਿੱਕਰ ਜਮੂਨ ਪਟਾਲੀ ਜਨਤਰਾ ਮਿਚੇ ਰਹੇ ਹੋਗਾ ਇਸ ਤੋਂ ਨਬਾ ਮੈਡਮ ਆਮ ਪਬਲਿਕ ਨੂੰ ਵੀ ਕੋਈ ਮੈਸੇਜ ਕਰਨਾ ਕਨਵੇ ਕਰਨਾ ਚਾਹੁੰਦੇ ਅਸੀਂ ਆਪਣੇ ਨਾਲ ਇਨਵੋਲਵ ਕਰ ਰਹੇ ਹਾਂ ਜੀ ਬਹੁਤ ਸਾਰੀਆਂ ਐਨਜੀਓ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ ਐਨਜੀਓ ਬਹੁਤ ਖੁਸ਼ੀ ਦੇ ਨਾਲ ਇਸ ਮਹਿੰਮ ਦੇ ਵਿੱਚ ਸਾਡੇ ਨਾਲ ਸਾਥ ਦੇ ਕੇ ਅੱਜ ਤੁਸੀਂ ਸਾਡਾ ਮਾਮਲਾ ਦੇਖੀ ਰਹੇ ਹਾਂ ਕਿ ਮੇਰੇ ਸਾਹਮਣੇ ਨਾਲ ਹੈਗੇ ਡਿਪਟੀ ਮੇਡ ਸੀਨੀਅਰ ਡਿਪਟੀ ਮੇਅਰ ਬਹੁਤ ਸਾਰੇ ਕਾਉਂਸਲਰ ਸਹਿਮਾਨ ਸਾਡੇ ਸੁਪਰਡੈਂਟ ਸਾਡੇ ਐਸਸੀ ਔਰ ਸਾਡਾ ਸਾਰਾ ਸਟਾਫ ਜਿਹੜਾ ਹੈਗਾ ਇਸ ਮੋਹਮ ਦੇ ਵਿੱਚ ਸ਼ਾਮਿਲ ਹੋਇਆ ਹੈ। ਇਵਨ মিডিਆ ਤੋਂ ਵੀ ਬਹੁਤ سارے ਸਾਥੀ ਸਾਡੇ ਨਾਲ ਆਏ। ਤੇ ਇਸ ਲਈ ਬੜਾ ਪਰਮਾ ਹੰਕਾਰ ਆ ਇਸ ਚੀਜ਼ ਨੂੰ ਮਿਲ ਰਹਾ ਹੈ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਜ਼ਿਆਦਾ ਚੰਗ ਵਾਇ ਵਾਇ। ਅੰਨੇ ਸ਼ੁਗਲਾਈ ਤੋਂ ਸੀ ਵੀ ਕਲੋਕੀ ਪੂਰੀ ਟੀਮ ਦੇ ਨਾਲ ਜਿੰਨੇ ਵੀ ਕੌਂਸਲਰ ਪੁੱਛ ਪੁੱਜੇ ਹੈ ਇੱਥੇ ਤਾਂ ਕਿਸ ਤਰੀਕੇ ਨਾਲ ਜਿਨ ਕੀ ਪ੍ਰਸ਼ਾਸਨ ਵੱਲੋਂ ਇੰਦਰ ਮਹਿਮ ਨੂੰ ਦੇਖਦੇ। ਪਹਿਲਾ ਤਾਂ ਸਾਰੀ ਕਾਰਪੋਰੇਸ਼ਨ ਇਸ ਲਈ ਵਧਾਈ ਦੇ ਯੋਗ ਹੈ। ਕਮਿਸ਼ਨਰ ਸਾਹਿਬ ਸਾਡੇ ਮੇਅਰ ਮੈਡਮ ਸਾਡੇ ਸੀਨੇਟ ਮੀਮੇਰ ਸਾਡੇ ਮੇਅਰ ਸਾਹਿਬ ਤੇ ਸਾਡੇ ਹੋਰ ਜਿੰਨੇ ਵੀ ਮੇਰੇ ਕੌਂਸਲਰ ਸਾਹਿਬਾਨ ਨੇ ਜਿਹੜੇ ਮੇਰੇ ਸਾਥੀ ਨੇ ਤੇ ਸਾਰੇ ਸੁਪਰੀਡੈਂਟ ਦੀ ਪੂਰੀ ਟੋਟਲ ਕਾਰਪੋਰੇਸ਼ਨ ਇੰਜੀਨੀ Ng ਲਈ ਫਰਕਰ ਹੈ ਦੇਖੋ ਹੇ ਤਾਂ ਕਿੰਨੇ ਅਸੀਂ ਉਹਦੇ ਲੈ ਕੇ ਆਏ ਆ 650 ਦੇ ਕਰੀਬ ਕਰੀਬ ਉਹਦਾ ਅਸੀਂ ਲੈ ਕੇ ਆਏ ਆ ਜਿੱਦਾਂ ਕਾਰਪੋਰੇਟ ਮੈਡਮ ਨੇ ਦੱਸਿਆ 450 ਅਸੀਂ ਲਗਾ ਚੁੱਕੇ ਆ 130 ਦੇ ਕਰੀਬ ਅੱਜ ਅਸੀਂ ਲਗਾਏ ਆ ਤੇ ਆਉਣੇ ਟਾਈਮ ਦੇ ਅਸੀਂ ਇਹਨੂੰ ਹੋਰ ਵਧਾਵਾਂਗੇ ਤੇ ਅਸੀਂ ਇਹ ਮੰਗ ਕਰਦੇ ਆ ਕਿ ਜਿੰਨੇ ਵੀ ਸਾਡੇ ਸਾਥੀ ਨੇ ਜੋ ਵੀ ਪੌਦਾ ਪੌਦਾ ਲਗਾਣਾ ਚਾਹੁੰਦੇ ਆ ਪੌਦਾ ਰੋਪਣ ਦੇ ਵਿੱਚ ਸਾਡੀ ਸਹਾਇਤਾ ਕਰਨਾ ਚਾਹੁੰਦੇ ਆ ਉਹ ਸਾਡੀ ਕਾਰਪੋਰੇਸ਼ਨ ਦੇ ਸਾਡੀ ਸਹਾਇਤਾ ਕਰਨ ਤੇ ਸਾਡੇ ਨਾਲ ਰੱਖ ਕੇ ਅਸੀਂ ਪੂਰਾ ਪਰਿਆਵਰਣ ਬੜਾ ਹਰਿਆ ਭਰਿਆ ਬਣਾਈਏ ਤਾਂ ਕਿ ਆਉਣ ਲਈ ਜਿਹੜੀ ਸਾਡੀ ਪੀੜ੍ਹੀਆਂ ਸਾਡੀ ਨਸਲਾਂ ਸਾਨੂੰ ਜਾ ਸਕਣ